ਮਾਂ ਪਿਓ ਸਭ ਤੋਂ ਵੱਡਾ ਜਿਹੜਾ ਹੈਗਾ ਆ ਪਰਮਾਤਮਾ ਦਾ ਅਣਮੁੱਲਾ ਜਿਹੜਾ ਕਹਿੰਦੇ ਨੇ ਬੂਟਾ ਹੈ। ਤੁਹਾਨੂੰ ਯਾਰ ਦੋਸਤ ਹੋਰ ਮਿਲ ਜਾਣਗੇ ਕਿਸੇ ਯਾਰ ਦੋਸਤ, ਪਰ ਮਾਂ ਤੇ ਪਿਓ ਇਹ ਮੁੜ ਕੇ ਇੱਕ ਘਰ 'ਚ ਵੀ ਨਹੀਂ ਤੁਸੀਂ ਕਦੀ ਇਕੱਠੇ ਹੋਣਾ ਦੁਬਾਰਾ। ਤੇ ਪਹਿਲੀ ਵਾਰੀ ਸਵੀਸ ਜਿਹੜੇ ਬਰਾਂਡੇ 'ਚ ਬੀਬੀ ਸਾਡੇ ਸੁੱਤੇ ਪਏ ਹੁੰਦੇ ਸੀ, ਤੇ ਉਹ ਬਰਾਂਡਾ ਪਹਿਲੀ ਵਾਰੀ ਮੈਂ ਇਕੱਲਾ ਸੁੰਨਾ ਦੇਖਿਆ। ਮੇਰੀ ਮਾਤਾ ਦਾ ਮੇਰੇ ਤੇ ਬਹੁਤ ਪਹਿਰਾ ਰਿਹਾ, ਉਹਨੇ ਹੀ ਮੈਨੂੰ ਕੁੱਟਿਆ, ਜਿੰਨਾ ਵੀ ਕੁੱਟਿਆ। ਬਾਪੂ ਮੇਰੇ ਨੇ ਕਦੀ ਮੈਨੂੰ ਕੁਛ ਨਹੀਂ ਕਿਹਾ, ਤੇ ਉਹਨਾਂ ਨੇ ਹੀ ਮੈਨੂੰ ਮੇਰੇ ਲਈ ਸਾਰਾ ਮਿਹਨਤ ਭੱਜ ਨੱਠ ਬਹੁਤ ਕੀਤੀ। ਏਅਰਪੋਰਟ ਤੇ ਉਹਨੂੰ ਪਤਾ ਹੁੰਦਾ ਜਿੱਦਣ ਮੈਂ ਉਤਰਨਾ, ਮੈਂ ਜਦੋਂ ਉਤਰ ਕੇ ਫੋਨ ਔਨ ਕਰਨਾ ਤੇ ਮੈਨੂੰ ਲੱਗਦਾ ਵਿਦਨ 2-3 ਮਿੰਟ ਦੇ ਬਾਅਦ ਮੇਰੀ ਫੋਨ ਦੀ ਘੰਟੀ ਵੱਜ ਜਾਂਦੀ ਸੀ ਇੰਡੀਆ ਵਾਲੇ ਦੀ। ਉਹਨਾਂ ਨੂੰ ਪਤਾ ਹੁੰਦਾ ਵੀ ਇੰਨੇ ਵਜੇ ਉਤਰਨਾ, ਉਹਨੇ ਲਾ ਕੇ ਬੈਠੀ ਰਹਿਣਾ ਵੀ ਦੇਖਦੇ ਹਾਂ ਕਦੋਂ ਘੰਟੀ ਵੱਜੂਗੀ। ਜਦੋਂ ਘੰਟੀ ਵੱਜਣੀ ਉਹ ਨਾਲ ਹੀ ਫੋਨ ਤਾਂ ਚੱਕਣਾ ਹੀ ਹੁੰਦਾ, ਕਹਿਣਾ ਮੈਂ 5 ਮਿੰਟ ਹੋ ਗਏ, 10 ਮਿੰਟ ਹੋ ਗਏ, ਕਹਿੰਦਾ ਵੀ ਲੱਗੀ ਹੋਈ ਆ, ਵੀ ਬੰਦ ਆ ਰਿਹਾ, ਵੀ ਲੱਗਦਾ ਹਲੇ ਉਤਰਿਆ ਨਹੀਂ, ਆਇਆ ਨਹੀਂ ਬਾਹਰ। ਸੋ ਉਹ ਚੀਜ਼ ਪਹਿਲੀ ਵਾਰੀ ਇਸ ਸਾਲ ਹੋਈ ਕਿ ਫਰਵਰੀ 4 ਨੂੰ ਇਹ ਡੈਥ ਹੋਈ ਸੀ, ਵੀ ਇਸ ਵਾਰੀ ਉਹ ਸਾਰੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲੀਆਂ ਪਰਿਵਾਰ।
ਤਾਂ ਪਿੱਛੇ ਜੇ ਤੁਹਾਡੀ ਮਾਤਾ ਜੀ ਗਿਆਨ ਕੌਰ ਸ਼ਾਇਦ ਉਹਨਾਂ ਦਾ ਨਾਮ ਸੀ, ਤਾਂ ਉਹ ਜਦੋਂ ਗਏ ਤੁਹਾਡੇ ਬੋਲ ਬੜੇ ਉਦੋਂ ਦਰਦ ਭਰੇ ਨਿਕਲੇ ਦਿਲ ਦੇ ਵਿੱਚੋਂ, ਕਿਉਂਕਿ ਮਾਂ ਦਾ ਜਾਣਾ ਸਭ ਤੋਂ ਵੱਡਾ ਘਾਟਾ।
ਹਾਂਜੀ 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 ਬਿਲਕੁਲ।
ਫਿਰ ਉਹ ਚੀਜ਼ਾਂ ਕਿਵੇਂ ਹੁਣ ਸਤਾਉਂਦੀਆਂ ਨੇ? ਆ ਤੁਹਾਡੀ ਹਵੇਲੀ ਦੇ ਵਿੱਚ ਵੀ ਦੇਖਦੇ ਆ ਸੁੰਨੀ ਸਰਾਂ ਜੀ ਲੱਗਦੀ ਹੈ ਇੱਥੇ ਵੀ, ਹਨਾ?
ਹਾਂਜੀ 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 ਹਾਂਜੀ।
ਉਹ ਚੀਜ਼ ਨੂੰ ਫਿਰ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਮਾਂ ਪਿਓ ਸਭ ਤੋਂ ਵੱਡਾ ਜਿਹੜਾ ਹੈਗਾ ਆ ਪਰਮਾਤਮਾ ਦਾ ਅਣਮੁੱਲਾ ਜਿਹੜਾ ਕਹਿੰਦੇ ਨੇ ਬੂਟਾ ਹੈ, ਤੇ ਇਹ ਜਾਣਾ ਤਾਂ ਹੈਗਾ ਹੀ ਸਾਰਿਆਂ ਨੇ, ਹੈ ਨਾ। ਪਰ ਗੱਲ ਇਹ ਹੈ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀਆਂ ਗੱਲਾਂ ਤੁਸੀਂ ਆਪਣੀ ਲਾਈਫ 'ਚ ਮਿਸ ਕਰਦੇ ਆ, ਉਹ ਕਦੀ ਪੂਰੀਆਂ ਨਹੀਂ ਹੋਣੀਆਂ। ਤੁਹਾਨੂੰ ਯਾਰ ਦੋਸਤ ਹੋਰ ਮਿਲ ਜਾਣਗੇ ਕਿਸੇ ਯਾਰ ਦੋਸਤ, ਪਰ ਮਾਂ ਤੇ ਪਿਓ ਇਹ ਮੁੜ ਕੇ ਇੱਕ ਘਰ 'ਚ ਵੀ ਨਹੀਂ ਤੁਸੀਂ ਕਦੀ ਇਕੱਠੇ ਹੋਣਾ ਦੁਬਾਰਾ। ਮੰਨ ਲਓ ਕਿਤੇ ਸੈਕਿੰਡ ਲਾਈਫ ਹੋਈ ਵੀ ਤਾਂ ਤੁਸੀਂ ਕਦੀ ਇਕੱਠੇ ਨਹੀਂ ਕਦੀ ਹੋ ਸਕਦੇ। ਸਭ ਤੋਂ ਔਖਾ ਪਾਰਟ ਇਹ ਹੈ ਕਿ ਅਸੀਂ ਜਦੋਂ ਘਰੇ, ਮੈਂ ਹੁਣ ਪਹਿਲੀ ਵਾਰੀ ਮੈਂ ਜ਼ਿੰਦਗੀ 'ਚ ਆਪਣੀ ਲਾਈਫ 'ਚ ਪਹਿਲੀ ਵਾਰੀ ਆ ਜਦੋਂ ਮੈਂ ਕੈਨੇਡਾ ਹੁਣ 5-7 ਮਹੀਨੇ, 5 ਮਹੀਨਿਆਂ ਤੋਂ ਬਾਅਦ ਹੁਣ ਆਇਆ, ਤੇ ਪਹਿਲੀ ਵਾਰੀ ਸਵੀਸ ਜਿਹੜੇ ਬਰਾਂਡੇ 'ਚ ਬੀਬੀ ਸਾਡੇ ਸੁੱਤੇ ਪਏ ਹੁੰਦੇ ਸੀ, ਤੇ ਉਹ ਬਰਾਂਡਾ ਪਹਿਲੀ ਵਾਰੀ ਮੈਂ ਇਕੱਲਾ ਸੁੰਨਾ ਦੇਖਿਆ, ਤੇ ਬੜਾ ਦਿਲ ਨੂੰ ਅਫਸੋਸ ਦੂਆ ਹੁੰਦਾ ਵੀ ਯਾਰ ਨਹੀਂ ਤਾਂ ਸਾਡੇ ਮੇਰੀ ਮਾਤਾ ਦਾ ਮੇਰੇ ਤੇ ਬਹੁਤ ਪਹਿਰਾ ਰਿਹਾ, ਉਹਨੇ ਹੀ ਮੈਨੂੰ ਕੁੱਟਿਆ, ਜਿੰਨਾ ਵੀ ਕੁੱਟਿਆ।
ਹੂੰ ਹੂੰ
ਬਾਪੂ ਮੇਰੇ ਨੇ ਕਦੀ ਮੈਨੂੰ ਕੁਛ ਨਹੀਂ ਕਿਹਾ, ਤੇ ਉਹਨਾਂ ਨੇ ਹੀ ਮੈਨੂੰ ਮੇਰੇ ਲਈ ਸਾਰਾ ਮਿਹਨਤ ਭੱਜ ਨੱਠ ਬਹੁਤ ਕੀਤੀ ਵੀ ਇਹਦਾ ਕੁਛ ਬਣਨਾ ਚਾਹੀਦਾ।
ਹੂੰ
ਤੇ ਇੱਕ ਜਿਹੜੀ ਜ਼ਰੂਰੀ ਗੱਲ ਵੀ ਮੈਂ ਦਿੱਲੀ ਏਅਰਪੋਰਟ ਤੇ ਉਹਨੂੰ ਪਤਾ ਹੁੰਦਾ ਜਿੱਦਣ ਮੈਂ ਉਤਰਨਾ, ਮੈਂ ਜਦੋਂ ਉਤਰ ਕੇ ਫੋਨ ਔਨ ਕਰਨਾ ਤੇ ਮੈਨੂੰ ਲੱਗਦਾ ਵਿਦਨ 2-3 ਮਿੰਟ ਦੇ ਬਾਅਦ ਮੇਰੀ ਫੋਨ ਦੀ ਘੰਟੀ ਵੱਜ ਜਾਂਦੀ ਸੀ ਇੰਡੀਆ ਵਾਲੇ ਦੀ।
ਹੂੰ
ਉਹਨਾਂ ਨੂੰ ਪਤਾ ਹੁੰਦਾ ਵੀ ਇੰਨੇ ਵਜੇ ਉਤਰਨਾ, ਉਹਨੇ ਲਾ ਕੇ ਬੈਠੀ ਰਹਿਣਾ ਵੀ ਦੇਖਦੇ ਹਾਂ ਕਦੋਂ ਘੰਟੀ ਵੱਜੂਗੀ।
ਹੂੰ
ਜਦੋਂ ਘੰਟੀ ਵੱਜਣੀ ਉਹ ਨਾਲ ਹੀ ਫੋਨ ਤਾਂ ਚੱਕਣਾ ਹੀ ਹੁੰਦਾ, ਕਹਿਣਾ ਮੈਂ 5 ਮਿੰਟ ਹੋ ਗਏ, 10 ਮਿੰਟ ਹੋ ਗਏ, ਕਹਿੰਦਾ ਵੀ ਲੱਗੀ ਹੋਈ ਆ, ਵੀ ਬੰਦ ਆ ਰਿਹਾ, ਵੀ ਲੱਗਦਾ ਹਲੇ ਉਤਰਿਆ ਨਹੀਂ, ਆਇਆ ਨਹੀਂ ਬਾਹਰ।
ਹੂੰ ਹਾਂ।
ਸੋ ਉਹ ਚੀਜ਼ ਪਹਿਲੀ ਵਾਰੀ ਇਸ ਸਾਲ ਹੋਈ ਕਿ ਫਰਵਰੀ 4 ਨੂੰ ਉਹਨਾਂ ਦੀ ਡੈਥ ਹੋਈ ਸੀ, ਵੀ ਇਸ ਵਾਰੀ ਉਹ ਸਾਰੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲੀਆਂ ਪਰਿਵਾਰ।
ਹੂੰ। ਨਹੀਂ, ਪਰ ਬਾਈ ਉਹ ਚੀਜ਼ ਕਿਵੇਂ, ਕਿਉਂਕਿ ਤੁਹਾਡੇ ਮਾਤਾ ਜਿਸ ਤਰ੍ਹਾਂ ਦਾ ਤੁਹਾਡਾ ਗਾਉਣ ਸੀਗਾ ਉੱਥੋਂ ਤਾਂ ਬਿਲਕੁਲ ਅਣਜਾਣ ਸੀ, ਪਰ ਉਹ ਦੁਆ ਜ਼ਰੂਰ ਦਿੰਦੀ ਰਹਿੰਦੀ ਆ ਮਾਂ ਵੀ ਜਿਹੜੇ ਕੰਮ 'ਚ ਆਪਾਂ ਤੂੰ ਤਰੱਕੀ ਕਰੇ, ਮਤਲਬ ਉਹ ਚੀਜ਼ ਬਹੁਤ ਵੱਡੀ ਹੁੰਦੀ ਆ ਮਾਂ ਦੀ।
ਹਾਂ ਹਾਂ, ਮਾਵਾਂ ਸਵੇਰੇ ਸ਼ਾਮ ਦੇਖੋ ਜਦੋਂ ਸੌਣ ਤੋਂ ਪਹਿਲਾਂ ਵੀ ਮੇਰੇ ਹਿਸਾਬ ਨਾਲ ਨਿਆਣਿਆਂ ਦੇ ਹੀ ਅਰਦਾਸ ਕਰਦੀਆਂ, ਤੇ ਜਦੋਂ ਉੱਠਦੀਆਂ ਉਦੋਂ ਵੀ ਆਪਣੇ ਬੱਚਿਆਂ ਲਈ ਕਰਦੀਆਂ।
ਹੂੰ। ਅੱਛਾ, ਤੁਸੀਂ ਘੁਮਾਤਾ ਸੀ ਵੈਸੇ ਕੈਨੇਡਾ ਵਗੈਰਾ ਕਿ ਨਹੀਂ?
ਨਹੀਂ, ਉਹ ਬੜੇ ਸਾਲਾਂ ਤੋਂ ਮੇਰੇ ਕੈਨੇਡਾ ਜਾਣ ਤੋਂ ਪਹਿਲਾਂ ਤੋਂ ਬਿਮਾਰ ਸੀ।
ਅੱਛਾ।
ਉਹ ਜ਼ਿਆਦਾਤਰ ਉਹਨਾਂ ਦਾ ਟਾਈਮ ਜਿਹੜਾ ਜਿਹਾ ਉਹ ਵਾਕਰ ਨਾਲ ਤੇ ਬੈੱਡ 'ਤੇ ਹੀ ਲੰਘਿਆ, ਪਰ ਉਹ ਕਾਇਮ ਸੀ ਬਹੁਤੇ, ਪਰ ਉਹਨਾਂ ਨੂੰ ਡਾਕਟਰੀ ਪ੍ਰੋਬਲਮ ਸੀ, ਮੈਡੀਕਲੀ ਹੈਲਥ ਨਹੀਂ ਸੀ।
ਹੂੰ।
ਸੋ ਇਸ ਕਰਕੇ ਉਹਨਾਂ ਦਾ ਕੈਨੇਡਾ ਦਾ ਵੀ ਨਹੀਂ ਸੀ ਟੈਸਟ ਟੂਸਟ ਵਗੈਰਾ ਕਲੀਅਰ ਹੁੰਦੇ।
ਠੀਕ ਹੈ।
ਸੋ ਉਹ ਇੱਥੇ ਮੈਂ ਜ਼ਿਆਦਾਤਰ ਇੱਥੇ ਰਿਹਾ ਉਹਨਾਂ ਕੋਲ ਫਿਰ।
ਫਿਰ ਮਿਸ ਤਾਂ ਬਹੁਤ ਬੰਦਾ ਕਰਦਾ ਕਿ ਉਹ ਦਾਲ ਜਿਹੜੀ ਤੁਸੀਂ ਇੱਕ ਦਿਨ ਫੋਟੋ ਵੀ ਪਾਈ ਵੀ ਯਾਰ ਮੈਂ ਦਾਲ ਖਾ ਰਿਹਾ, ਪਰ ਉਹ ਜਿਹੜੀ ਮਾਂ ਨੇ ਤੜਕਾ ਲਾ ਕੇ ਦੇਣੀ, ਉਹ 'ਚ ਘਿਓ ਪਾ ਕੇ ਦੇਣੀ।
ਹਾਂਜੀ, ਹਾਂ, ਬਿਲਕੁਲ ਬਿਲਕੁਲ, ਸਪੈਸ਼ਲ ਤੜਕੇ ਲੱਗਦੇ ਆ। ਮਾਤਾ ਤੜਕੇ, ਮਾਵਾਂ ਸਭ ਦੀਆਂ ਮਾਵਾਂ ਸਪੈਸ਼ਲ ਤੜਕੇ ਲਾਉਣੀਆਂ।
ਹਾਂ।
ਉਹਨਾਂ ਨੂੰ ਇਹ ਹੁੰਦਾ ਵੀ ਮੇਰਾ ਪੁੱਤ ਖਾਵੇ ਪੀਵੇ ਤੇ ਜੁੱਸੇ ਤਕੜੇ ਵਾਲਾ।
ਹਾਂ।
ਪਿੰਡਾਂ ਵਾਲੀਆਂ ਮਾਵਾਂ ਨੂੰ ਇਹੀ ਹੁੰਦਾ, ਸ਼ਹਿਰਾਂ ਵਾਲੇ ਤਾਂ ਚਲੋ ਵਿਚਾਰਿਆਂ ਨੂੰ ਉਹਨਾਂ ਨੂੰ ਤਾਂ ਦੁੱਧ 'ਚ ਵੀ ਪਾਣੀ ਮਿਲਦਾ, ਤੇ ਪਿੰਡਾਂ ਵਾਲਿਆਂ ਤਾਂ ਆਪਣੇ ਖੁੱਲ੍ਹਮ ਖੁੱਲ੍ਹ ਖੇਲ ਹੈ।
ਹਾਂ। ਬਿਲਕੁਲ। ਹਾਂ।
ਸੋ ਮਾਂ ਪਿਓ ਦਾ ਘਾਟਾ ਜਿਹਨੂੰ ਪੈਂਦਾ ਉਹਨੂੰ ਪਤਾ ਵੀ ਇਹ ਨਾ ਤਾਂ ਕਦੀ ਹੁਣ ਪੂਰਾ ਹੋਣਾ, ਤੇ ਜਿਹੜੀਆਂ ਉਹਨਾਂ ਦੇ ਹੁੰਦੀਆਂ ਚੀਜ਼ਾਂ ਹੁੰਦੀਆਂ ਨਾ ਉਹ ਤੁਹਾਨੂੰ ਮਿਲਣੀਆਂ।
ਹੂੰ।